ਬਹੁਤ ਭਾਰੀ ਮੀਂਹ ਪੈ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਪਾਣੀਓ ਪਾਣੀ ਖੜ੍ਹ ਗਿਆ। ਮੀਂਹ ਦਾ ਦ੍ਰਿਸ਼, ਮੌਸਮ ਵੀ ਬਹੁਤ ਠੰਡਾ ਹੋ ਚੁੱਕਿਆ ਜੀ। ਸਾਨੂੰ ਕਮੈਂਟ ਕਰਕੇ ਦੱਸਿਓ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ ਮੀਂਹ ਪਿਆ ਜੀ। ਇਹ ਜਿਹੜਾ ਏਰੀਆ ਤੁਸੀਂ ਬਸੀ ਮੰਡੀ ਦਾ ਏਰੀਆ ਜੀ, ਦੇਖ ਸਕਦੇ ਹੋ ਬਹੁਤ ਬਾਰਿਸ਼ ਹੋ ਰਹੀ ਹੈ ਜੀ। ਤੇ ਲਾਈਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਕਿੰਨਾ ਪਾਣੀ ਖੜ੍ਹ ਚੁੱਕਿਆ ਜੀ। ਅੱਧਾ ਘੰਟਾ ਹੋ ਗਿਆ ਜੀ, ਇੰਨਾ ਹੀ ਭਾਰੀ ਮੀਂਹ ਪੈ ਰਿਹਾ। ਤੇ ਬਾਰਿਸ਼ ਬਹੁਤ ਹੋ ਰਹੀ ਹੈ, ਕਈ ਦਿਨਾਂ ਤੋਂ ਬੱਦਲ ਚੜ੍ਹ ਚੜ੍ਹ ਕੇ ਆ ਰਿਹਾ ਸੀਗਾ। ਹਫ਼ਤਾ ਭਾਰੀ ਬਾਰਿਸ਼ ਦੱਸੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹ ਬਸੀ ਮੰਡੀ ਦਾ ਦ੍ਰਿਸ਼ ਹੈ ਜੀ। ਪਾਣੀ ਬਹੁਤ ਖੜ੍ਹ ਚੁੱਕਿਆ ਜੀ। ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਭਾਰੀ ਬਾਰਿਸ਼ ਹੋਈ ਹੈ ਜੀ ਅੱਜ, ਕਿਉਂਕਿ ਦਰਖਤ ਵੀ ਬਹੁਤ ਸੁੱਕੇ ਪਏ ਸੀਗੇ ਧੁੱਪ ਦੀ ਕਾਰਨ, ਤੇ ਹੁਣ ਇਹਨਾਂ ਨੂੰ ਪਾਣੀ ਆ ਗਿਆ ਜੀ ਦਰਖਤਾਂ ਨੂੰ, ਦੇਖ ਸਕਦੇ ਹੋ ਤੁਸੀਂ। ਦਰਖਤ ਵੀ ਹਰੇ ਭਰੇ ਹੋ ਜਾਣਗੇ ਜੀ। ਮੀਂਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਬਾਰਿਸ਼ ਹੋ ਰਹੀ ਹੈ ਜੀ। ਆਜੋ ਜੁੜਦੇ ਜੁੜ ਜਾਓ ਲਾਈਵ ਤੇ, ਦਿਖਾਉਂਦੇ ਹਾਂ ਤੁਹਾਨੂੰ ਬਸੀ ਮੰਡੀ ਦਾ ਦ੍ਰਿਸ਼। ਪਾਣੀਓ ਪਾਣੀ ਹੋ ਗਿਆ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਬਾਰਿਸ਼, ਜ਼ੋਰ ਦੀ ਬਾਰਿਸ਼ ਹੋ ਰਹੀ ਹੈ, ਕਿਉਂਕਿ ਬੱਦਲ ਵੀ ਉੱਪਰ ਬਹੁਤ ਘੁਲਿਆ ਹੋਇਆ ਜੀ। ਇਹ ਹੈ ਜੀ ਬਸੀ ਪਠਾਣਾ। ਲਾਈਵ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਬਸੀ ਪਠਾਣਾ। ਗੱਡੀ ਤੁਸੀਂ ਦੇਖ ਸਕਦੇ ਹੋ, ਗੱਡੀ ਆ ਰਹੀ ਹੈ। ਬਹੁਤ ਬਾਰਿਸ਼ ਹੋ ਰਹੀ ਹੈ ਜੀ, ਬਹੁਤ ਜ਼ੋਰ ਦੀ ਬਾਰਿਸ਼ ਹੋ ਰਹੀ ਹੈ।
ਪਾਣੀ ਦੇਖ ਲਓ ਤੁਸੀਂ ਕਿੰਨਾ ਖੜ੍ਹ ਗਿਆ ਜੀ ਅੱਧੇ ਘੰਟੇ ਦੇ ਵਿੱਚ। ਕਿਉਂਕਿ ਕੁਛ ਤਾਂ ਇਹ ਥਾਂ ਬਹੁਤ ਨੀਵਾਂ ਜੀ, ਇਹ ਸਾਰਾ ਪਾਣੀ ਇਕੱਠਾ ਹੋ ਕੇ ਉਰੇ ਖੜ੍ਹ ਜਾਣਾ ਜੀ। ਜਗ੍ਹਾ ਬਹੁਤ ਨੀਵੀਂ ਹੈ ਜਿਹੜੀ, ਇਹਨੂੰ ਪੁਰਾਣੀ ਮੰਡੀ ਕਿਹਾ ਜਾਂਦਾ ਜੀ ਬਸੀ ਦੀ। ਬੱਦਲ ਵੀ ਉੱਪਰ ਬਹੁਤ ਘੁਲ ਚੁੱਕੇ ਆ ਜੀ, ਪਾਣੀਓ ਪਾਣੀ ਹੋ ਚੁੱਕਿਆ ਜੀ, ਦੇਖ ਸਕਦੇ ਹੋ ਤੁਸੀਂ। ਕਿਉਂਕਿ ਖੇਤਾਂ ਦੇ ਵਿੱਚ ਹੁਣ ਝੋਨਾ ਵੀ ਲੱਗ ਰਿਹਾ। ਪੰਤਾਲੇ ਚਲਾ ਤੇ ਜੀ, ਦੇਖ ਸਕਦੇ ਹੋ ਪੰਤਾਲੇ ਚੱਲ ਰਹੇ ਨੇ ਜੀ। ਉੱਪਰੋਂ ਕੋਠਿਆਂ ਦਾ ਪਾਣੀ ਬਹੁਤ ਜ਼ੋਰ ਸਪੀਡ ਦੇ ਨਾਲ ਆ ਰਿਹਾ ਜੀ। ਬਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਦੇਖ ਸਕਦੇ ਹੋ ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ ਜੀ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਸਾਨੂੰ ਕਿੱਥੇ ਕਿੱਥੇ ਭਾਰੀ ਬਾਰਿਸ਼ ਹੋਈ ਹੈ ਜੀ ਅੱਜ। ਫਿਰ ਤੁਹਾਨੂੰ ਲਾਈਵ ਹੋ ਕੇ ਫਿਰ ਦਿਖਾਵਾਂਗੇ ਜੀ। ਧੰਨਵਾਦ ਹੈ ਜੀ।